ਚਲੋ ਜੀ।
ਅੱਜ ਕਿਸਾਨ ਮਜ਼ਦੂਰ ਮੋਰਚੇ ਦੇ ਸੱਦੇ ਤੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਚਿੱਪ ਵਾਲੇ ਸਿਮ ਵਾਲੇ ਮੀਟਰ ਨੇ, ਉਹਨਾਂ ਨੂੰ ਪੱਟਣ ਦੇ ਲਈ ਜਿਹੜਾ ਕਾਲ ਹੈ ਉਹ ਦਿੱਤੀ ਹੋਈ ਹੈ। ਉਹ ਕਾਲ ਦੇ ਹਮਾਇਤ ਦੇ ਵਜੋਂ, ਉਹ ਕਾਲ ਨੂੰ ਪੂਰਨ ਦੇ ਲਈ ਅੱਜ ਲੌਂਗੋਵਾਲ ਦੇ ਵਿੱਚ ਵੀ ਲੌਂਗੋਵਾਲ ਦੇ ਨਿਵਾਸੀਆਂ ਦੇ ਵੱਲੋਂ, ਬੀਕੇਯੂ ਏਕਤਾ ਆਜ਼ਾਦ ਦੇ ਵੱਲੋਂ ਜਿਹੜੇ ਚਿੱਪ ਵਾਲੇ ਸਿਮ ਵਾਲੇ ਮੀਟਰ ਨੇ, ਉਹ ਘਰਾਂ ਦੇ ਵਿੱਚੋਂ ਪਰਿਵਾਰ ਦੀ ਸਹਿਮਤੀ ਦੇ ਨਾਲ ਪੱਟੇ ਜਾ ਰਹੇ ਨੇ, ਕਿਉਂਕਿ ਇਹ ਨਵਾਂ ਬਿੱਲ ਜਿਹੜਾ ਦੋ ਹਜ਼ਾਰ ਪੱਚੀ ਕੇਂਦਰ ਦੀ ਸਰਕਾਰ ਲੈ ਕੇ ਆ ਰਹੀ ਹੈ, ਉਹ ਬਿੱਲ ਦੇ ਨਾਲ ਘਰਾਂ ਜਿਹੜੇ ਗਰੀਬ ਘਰਾਂ ਦੇ ਜਗਦੇ ਬੱਲਬ ਨੇ, ਮੋਟਰਾਂ ਦੇ ਵਿੱਚੋਂ ਨਿਕਲਦਾ ਪਾਣੀ ਆ, ਉਹ ਬਿਲਕੁਲ ਬੰਦ ਹੋ ਜਾਣਾ ਹੈ। ਸਿੱਧੇ ਤੌਰ ਤੇ ਕੇਂਦਰ ਦੀ ਸਰਕਾਰ ਆ ਜਿਹੜੀ, ਉਹ ਕਾਰਪੋਰੇਟ ਘਰਾਣਿਆਂ ਨੂੰ ਇੱਥੋਂ ਦਾ ਬਿਜਲੀ ਸੈਕਟਰ ਸੌਂਪਣਾ ਚਾਹੁੰਦੀ ਹੈ ਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਵੀ ਇਹ ਗੱਲ ਦੀ ਹਾਮੀ ਕੇਂਦਰ ਦੀ ਸਰਕਾਰ ਨੂੰ ਭਰਦਾ ਹੈ ਕਿ ਪੰਜਾਬ ਦੇ ਵਿੱਚ ਅਸੀਂ ਇਹ ਬਿੱਲ ਨੂੰ ਲਾਗੂ ਕਰਾਂਗੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੰਜ ਤਰੀਕ ਨੂੰ ਕਿਸਾਨ ਮਜ਼ਦੂਰ ਮੋਰਚੇ ਦੇ ਵੱਲੋਂ ਜਦੋਂ ਰੇਲਾਂ ਰੋਕਣ ਦਾ ਸੱਦਾ ਦਿੱਤਾ ਗਿਆ ਸੀ, ਕਿਉਂਕਿ ਭਗਵੰਤ ਮਾਨ ਇਸ ਬਿੱਲ ਦੇ ਉੱਪਰ ਆਪਣਾ ਮੂੰਹ ਨਹੀਂ ਖੋਲ ਰਿਹਾ ਕਿ ਇਸ ਬਿੱਲ ਨੂੰ ਰੱਦ ਕਰੇ ਵਿਧਾਨ ਸਭਾ ਦੇ ਵਿੱਚ, ਪਰ ਭਗਵੰਤ ਮਾਨ ਦੇ ਵੱਲੋਂ ਆਪਣੀ ਦਮਨਕਾਰੀ ਨੀਤੀ ਦੇ ਤਹਿਤ ਕਿਸਾਨ ਮਜ਼ਦੂਰ ਮੋਰਚੇ ਦੇ ਆਗੂਆਂ ਤੇ ਕਿਸਾਨਾਂ ਮਜ਼ਦੂਰਾਂ ਨੂੰ ਜਿਹੜੇ ਰੇਲ ਦੀਆਂ ਲਾਈਨਾਂ ਉੱਪਰ ਗਏ ਸੀ, ਜਬਰੀ ਪਕੜ ਕੇ ਥਾਣਿਆਂ ਦੇ ਵਿੱਚ ਬੰਦ ਕਰਤਾ। ਤਾਂ ਇਸ ਗੱਲੋਂ ਇਹ ਸਾਬਤ ਹੁੰਦਾ ਹੈ ਕਿ ਲੋਕਾਂ ਦਾ ਹਿਤੈਸ਼ੀ ਕਹਾਉਣ ਵਾਲਾ ਮੁੱਖ ਮੰਤਰੀ ਕੇਂਦਰ ਸਰਕਾਰ ਦੀ ਸ਼ਹਿ ਦੇ ਉੱਪਰ ਪੰਜਾਬ ਦੇ ਵਿੱਚ ਇਹ ਬਿੱਲ ਨੂੰ ਲਾਗੂ ਕਰਨਾ ਚਾਹੁੰਦਾ ਹੈ। ਇਸੇ ਲਈ ਉਹਦੀ ਜ਼ਬਾਨ ਹੈ ਜਿਹੜੀ ਹਾਲੇ ਤੱਕ ਬੰਦ ਹੈ, ਪਰ ਪੰਜਾਬ ਦੇ ਲੋਕ ਨੇ ਜਿਹੜੇ ਜੁਝਾਰੂ ਨੇ, ਉਹ ਜ਼ਬਾਨ ਖੁਲ੍ਹਾਉਣੀ ਜਾਣਦੇ ਨੇ। ਸੋ ਇਹ ਬਿੱਲ ਦੇ ਨਾਲ ਪੰਜਾਬ ਦੀ ਖੇਤੀ, ਪੰਜਾਬ ਦਾ ਰੁਜ਼ਗਾਰ, ਪੰਜਾਬ ਦੇ ਗਰੀਬ ਲੋਕਾਂ ਦੇ ਘਰਾਂ ਦੇ ਵਿੱਚ ਚੱਲਦੀ ਬਿਜਲੀ ਜਿਹੜੀ ਬਿਲਕੁਲ ਬੰਦ ਹੋ ਜਾਣੀ ਹੈ। ਇਸ ਲਈ ਸਾਰੀਆਂ ਜਥੇਬੰਦੀਆਂ ਕਿਸਾਨ ਮਜ਼ਦੂਰ ਮੋਰਚੇ ਦੀਆਂ ਇਹ ਬਿੱਲ ਨੂੰ ਰੱਦ ਕਰਵਾਉਣ ਦੇ ਲਈ ਲੜ ਰਹੀਆਂ ਨੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਤਕੜਾ ਸੰਘਰਸ਼ ਆ ਜਿਹੜਾ ਬਿੱਲ ਨੂੰ ਰੱਦ ਕਰਵਾਉਣ ਦੇ ਲਈ ਕੀਤਾ ਜਾਣਾ। ਸੋ ਲੋਕਾਂ ਦੀ ਸਹਿਮਤੀ ਨਾਲ ਮੀਟਰ ਪੁੱਟੇ ਜਾ ਰਹੇ ਨੇ। ਲੋਕਾਂ ਨੂੰ ਇਹ ਵਿਸ਼ਵਾਸ ਦਿਵਾਇਆ ਜਥੇਬੰਦੀ ਦੇ ਵੱਲੋਂ ਕਿ ਜੇ ਕੋਈ ਜਬਰੀ ਮੀਟਰ ਲਾ ਤਾਰ ਲਾਹੁਣ ਦੇ ਲਈ ਆਉਂਦਾ, ਜਿਹੜੀ ਸਿੱਧੀ ਚਲਾਈ ਹੈ, ਜਬਰੀ ਜੁਰਮਾਨੇ ਪਾਉਣ ਦੇ ਲਈ ਆਉਂਦਾ, ਜਥੇਬੰਦੀ ਹੈ ਜਿਹੜੀ ਹਿੱਕ ਅੜਾ ਕੇ ਮੂਹਰੇ ਖੜੇਗੀ। ਸੋ ਕਿਸੇ ਨੂੰ ਵੀ ਜੁਰਮਾਨੇ ਨਹੀਂ ਭਰਨ ਦਿੱਤੇ ਜਾਣਗੇ, ਜੁਰਮਾਨੇ ਨਹੀਂ ਹੋਣ ਦਿੱਤੇ ਜਾਣਗੇ, ਕਿਸੇ ਦੇ ਮੀਟਰ ਨਹੀਂ ਪੱਟੇ ਦਿੱਤੇ ਜਾਣਗੇ। ਇਹ ਬਿੱਲ ਆ ਜਿਹੜਾ ਪੰਜਾਬ ਲਈ, ਭਾਰਤ ਲਈ ਬਹੁਤ ਜ਼ਿਆਦਾ ਖਤਰਨਾਕ ਹੈ। ਇਸ ਲਈ ਇਹ ਸਰਕਾਰ ਭਗਵੰਤ ਮਾਨ ਦੀ ਇਹਦੇ ਉੱਪਰ ਸੋਚੇ ਤੇ ਮੂੰਹ ਖੋਲੇ ਤੇ ਪੰਜਾਬ ਦੇ ਵਿੱਚ ਇਹ ਬਿੱਲ ਨੂੰ ਲਾਗੂ ਹੋਣ ਤੋਂ ਉਹ ਜਿਹੜੀ ਬਾਜ।